ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਹੈ, ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ ਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਐਪਰੀਸੀਏਸ਼ਨ ਮਿਲਦੀ ਹੈ। ਐਜ਼ ਐਨ ਐਕਟਰ ਕਰਨਾ, ਕਰ ਰਿਹਾ ਤੇ ਕਰਦਾ ਰਹੂੰਗਾ ਤੇ ਕਰੂੰਗਾ ਵੀ। ਮੈਂ ਤਾਂ ਬਸ ਇਹੀ ਚੀਜ਼ ਲੈ ਕੇ ਚੱਲਦਾ ਹੁੰਦਾ ਕਿ ਜਿਵੇਂ ਤੁਸੀਂ ਹੁਣ ਕਿਹਾ ਬੜਾ ਲੰਬਾ ਸਮਾਂ ਹੋ ਗਿਆ, ਮੈਨੂੰ ਵੀ ਲੱਗਦਾ ਕਿ ਤਿੰਨ ਚਾਰ ਘੰਟੇ ਹੋ ਗਏ ਮੈਨੂੰ ਇਸ ਸਫ਼ਰ ਇਸ ਸਫ਼ਰ ਦੇ ਵਿੱਚ। ਜਿਹੜੀ ਬੋਲ ਰੁਪਈਆ ਸੀ ਉਹ ਦੋ ਘੰਟੇ ਪਹਿਲਾਂ ਰਿਲੀਜ਼ ਹੋਈ ਸੀ ਤੇ ਜਦੋਂ ਮੈਂ ਸਟਰਗਲ ਕਰਨ ਆਇਆ ਸੀ ਉਹ ਅੱਧਾ ਘੰਟਾ ਪਹਿਲਾਂ ਸ਼ੁਰੂ ਹੋਇਆ। ਜੇ ਮੈਂ ਇਹ ਗੱਲ ਮੰਨ ਲਈ ਕਿ ਬਹੁਤ ਲੰਬਾ ਸਮਾਂ ਹੋ ਗਿਆ, ਬਹੁਤ ਲੰਬਾ ਸਮਾਂ ਹੋ ਗਿਆ, ਸਮਾਂ ਤਾਂ ਲੰਘਦਾ ਰਹਿੰਦਾ, ਪਰ ਜੋ ਮਨ ਦੇ ਵਿੱਚ ਇੱਕ ਫੋਕਸ ਹੈਗਾ ਉਸ ਫੋਕਸ ਨੂੰ ਲੈ ਕੇ ਚੱਲ ਰਹੇ ਹਾਂ ਤੇ ਖੁਸ਼ੀ ਆਉਂਦੀ ਰਹਿੰਦੀ ਹੈ ਜਦੋਂ ਉਸ ਫੋਕਸ ਦੇ ਵੱਲ ਧਿਆਨ ਦਿੰਦੇ ਹਾਂ ਅੱਖਾਂ ਬੰਦ ਕਰਕੇ, ਤੇ ਸਮਾਂ ਲੰਘਦਾ ਜਾਂਦਾ, ਪਰ ਜੋ ਕਰਨਾ ਜੋ ਕਰਨਾ ਚਾਹੁੰਦੇ ਹਾਂ ਐਜ਼ ਐਨ ਐਕਟਰ ਉਹਦੇ ਲਈ ਲੰਬਾ ਸਮਾਂ ਲੱਗਦਾ ਤੇ ਪਤਾ ਨਹੀਂ ਕਿੰਨਾ ਲੰਬਾ ਸਮਾਂ ਲੱਗੇਗਾ। ਮੈਂ ਤਾਂ ਘਰੇ ਵੀ ਇਹੀ ਗੱਲ ਕਹਿੰਦਾ ਹੁੰਦਾ ਕਿ ਜਦੋਂ ਮੇਰੀ ਭੈਣ ਮੈਨੂੰ ਕਹਿੰਦੀ ਹੁੰਦੀ ਹੈ ਵੀ ਐਤਕੀ ਤੂੰ ਮੈਨੂੰ ਰੱਖੜੀ 'ਤੇ ਕੀ ਦੇਂਗਾ, ਤੇ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਇੱਕ ਸਾਲ ਖੜ੍ਹ ਜਾ, ਤੈਨੂੰ ਮੈਂ ਆਹ ਚੀਜ਼ ਦੇਵਾਂਗਾ, ਜਦੋਂ ਕੋਈ ਮਹਿੰਗੀ ਚੀਜ਼ ਦੀ ਡਿਮਾਂਡ ਕਰ ਲੇ। ਤਾਂ ਇੱਕ ਸਾਲ ਕਰਦੇ ਕਰਦੇ ਨੂੰ ਕਰਦੇ ਕਰਦੇ ਨੂੰ ਜਿੰਨਾ ਲੰਬਾ ਸਮਾਂ ਤੁਸੀਂ ਕਹਿ ਰਹੇ ਹੋ ਨਾ ਮੈਨੂੰ ਮਹਿਸੂਸ ਹੋਇਆ ਨਾ ਉਹਨੂੰ ਮਹਿਸੂਸ ਹੋਇਆ। ਤੇ ਇਸ ਰੱਖੜੀ 'ਤੇ ਜਦੋਂ ਉਹਨੇ ਮੈਨੂੰ ਕਿਹਾ ਕਿ ਕਿ ਐਤਕੀ ਮੈਨੂੰ ਆਹ ਚੀਜ਼ ਦੇਂਗਾ ਇੰਨੀ ਮਹਿੰਗੀ, ਤਾਂ ਮੈਂ ਕਿਹਾ ਵੀ ਇੱਕ ਸਾਲ ਹੋਰ ਖੜ੍ਹ ਜਾ। ਕਹਿੰਦੀ ਤੂੰ ਹਰ ਵਾਰੀ ਇੱਕ ਸਾਲ ਕਹਿ ਦਿੰਦਾ। ਮੈਂ ਕਿਹਾ ਤੂੰ ਬੈਠ ਜਾਂਦੀ ਹੈ ਨਾ, ਤੂੰ ਖੜ੍ਹਦੀ ਨਹੀਂ, ਹੈ ਨਾ। ਤਾਂ ਬਸ ਇਹੀ ਗੱਲ ਹੈ, ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ ਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਐਪਰੀਸੀਏਸ਼ਨ ਮਿਲਦੀ ਹੈ ਤੇ ਕਰ ਰਿਹਾ, ਤੇ ਚਾਹੇ ਉਹ ਐਜ਼ ਏ ਮਾਡਲ ਕੰਮ ਹੋਵੇ, ਚਾਹੇ ਗਾਣਾ ਗਾ ਲਈਏ ਕਦੇ, ਤਾਂ ਕਹਿੰਦੇ ਨਾ ਵੀ ਐਕਟਰ ਲਈ, ਪਰ ਫੋਕਸ ਮਨ ਦੇ ਵਿੱਚ ਉਹੀ ਹੈ, ਐਜ਼ ਐਨ ਐਕਟਰ ਕਰਨਾ, ਕਰ ਰਿਹਾ ਤੇ ਕਰਦਾ ਰਹੂੰਗਾ ਤੇ ਕਰੂੰਗਾ ਵੀ। ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ ਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਐਪਰੀਸੀਏਸ਼ਨ ਮਿਲਦੀ ਹੈ। ਐਜ਼ ਐਨ ਐਕਟਰ ਕਰਨਾ, ਕਰ ਰਿਹਾ ਤੇ ਕਰਦਾ ਰਹੂੰਗਾ ਤੇ ਕਰੂੰਗਾ ਵੀ। ਮੈਂ ਤਾਂ ਬਸ ਇਹੀ ਚੀਜ਼ ਲੈ ਕੇ ਚੱਲਦਾ ਹੁੰਦਾ ਕਿ ਜਿਵੇਂ ਤੁਸੀਂ ਹੁਣ ਕਿਹਾ ਬੜਾ ਲੰਬਾ ਸਮਾਂ ਹੋ ਗਿਆ, ਮੈਨੂੰ ਵੀ ਲੱਗਦਾ ਕਿ ਤਿੰਨ ਚਾਰ ਘੰਟੇ ਹੋ ਗਏ ਮੈਨੂੰ ਇਸ ਸਫ਼ਰ ਇਸ ਸਫ਼ਰ ਦੇ ਵਿੱਚ। ਜਿਹੜੀ ਬੋਲ ਰੁਪਈਆ ਸੀ ਉਹ ਦੋ ਘੰਟੇ ਪਹਿਲਾਂ ਰਿਲੀਜ਼ ਹੋਈ ਸੀ ਤੇ ਜਦੋਂ ਮੈਂ ਸਟਰਗਲ ਕਰਨ ਆਇਆ ਸੀ ਉਹ ਅੱਧਾ ਘੰਟਾ ਪਹਿਲਾਂ ਸ਼ੁਰੂ ਹੋਇਆ। ਜੇ ਮੈਂ ਇਹ ਗੱਲ ਮੰਨ ਲਈ ਕਿ ਬਹੁਤ ਲੰਬਾ ਸਮਾਂ ਹੋ ਗਿਆ, ਬਹੁਤ ਲੰਬਾ ਸਮਾਂ ਹੋ ਗਿਆ, ਸਮਾਂ ਤਾਂ ਲੰਘਦਾ ਰਹਿੰਦਾ, ਪਰ ਜੋ ਮਨ ਦੇ ਵਿੱਚ ਇੱਕ ਫੋਕਸ ਹੈਗਾ ਉਸ ਫੋਕਸ ਨੂੰ ਲੈ ਕੇ ਚੱਲ ਰਹੇ ਹਾਂ ਤੇ ਖੁਸ਼ੀ ਆਉਂਦੀ ਰਹਿੰਦੀ ਹੈ ਜਦੋਂ ਉਸ ਫੋਕਸ ਦੇ ਵੱਲ ਧਿਆਨ ਦਿੰਦੇ ਹਾਂ ਅੱਖਾਂ ਬੰਦ ਕਰਕੇ, ਤੇ ਸਮਾਂ ਲੰਘਦਾ ਜਾਂਦਾ, ਪਰ ਜੋ ਕਰਨਾ ਜੋ ਕਰਨਾ ਚਾਹੁੰਦੇ ਹਾਂ ਐਜ਼ ਐਨ ਐਕਟਰ ਉਹਦੇ ਲਈ ਲੰਬਾ ਸਮਾਂ ਲੱਗਦਾ ਤੇ ਪਤਾ ਨਹੀਂ ਕਿੰਨਾ ਲੰਬਾ ਸਮਾਂ ਲੱਗੇਗਾ। ਮੈਂ ਤਾਂ ਘਰੇ ਵੀ ਇਹੀ ਗੱਲ ਕਹਿੰਦਾ ਹੁੰਦਾ ਕਿ ਜਦੋਂ ਮੇਰੀ ਭੈਣ ਮੈਨੂੰ ਕਹਿੰਦੀ ਹੁੰਦੀ ਹੈ ਵੀ ਐਤਕੀ ਤੂੰ ਮੈਨੂੰ ਰੱਖੜੀ 'ਤੇ ਕੀ ਦੇਂਗਾ, ਤੇ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਇੱਕ ਸਾਲ ਖੜ੍ਹ ਜਾ, ਤੈਨੂੰ ਮੈਂ ਆਹ ਚੀਜ਼ ਦੇਵਾਂਗਾ, ਜਦੋਂ ਕੋਈ ਮਹਿੰਗੀ ਚੀਜ਼ ਦੀ ਡਿਮਾਂਡ ਕਰ ਲੇ। ਤਾਂ ਇੱਕ ਸਾਲ ਕਰਦੇ ਕਰਦੇ ਨੂੰ ਕਰਦੇ ਕਰਦੇ ਨੂੰ ਜਿੰਨਾ ਲੰਬਾ ਸਮਾਂ ਤੁਸੀਂ ਕਹਿ ਰਹੇ ਹੋ ਨਾ ਮੈਨੂੰ ਮਹਿਸੂਸ ਹੋਇਆ ਨਾ ਉਹਨੂੰ ਮਹਿਸੂਸ ਹੋਇਆ। ਤੇ ਇਸ ਰੱਖੜੀ 'ਤੇ ਜਦੋਂ ਉਹਨੇ ਮੈਨੂੰ ਕਿਹਾ ਕਿ ਕਿ ਐਤਕੀ ਮੈਨੂੰ ਆਹ ਚੀਜ਼ ਦੇਂਗਾ ਇੰਨੀ ਮਹਿੰਗੀ? ਤਾਂ ਮੈਂ ਕਿਹਾ ਵੀ ਇੱਕ ਸਾਲ ਹੋਰ ਖੜ੍ਹ ਜਾ। ਕਹਿੰਦੀ ਤੂੰ ਹਰ ਵਾਰੀ ਇੱਕ ਸਾਲ ਕਹਿ ਦਿੰਦਾ। ਮੈਂ ਕਿਹਾ ਤੂੰ ਬੈਠ ਜਾਂਦੀ ਹੈ ਨਾ, ਤੂੰ ਖੜ੍ਹਦੀ ਨਹੀਂ, ਹੈ ਨਾ। ਤਾਂ ਬਸ ਇਹੀ ਗੱਲ ਹੈ, ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ, ਅਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਐਪਰੀਸੀਏਸ਼ਨ ਮਿਲਦੀ ਹੈ ਅਤੇ ਕਰ ਰਿਹਾ, ਅਤੇ ਚਾਹੇ ਉਹ ਐਜ਼ ਏ ਮਾਡਲ ਕੰਮ ਹੋਵੇ, ਚਾਹੇ ਗਾਣਾ ਗਾ ਲਈਏ ਕਦੇ, ਤਾਂ ਕਹਿੰਦੇ ਨਾ ਵੀ ਐਕਟਰ ਲਈ, ਪਰ ਫੋਕਸ ਮਨ ਦੇ ਵਿੱਚ ਉਹੀ ਹੈ, ਐਜ਼ ਐਨ ਐਕਟਰ ਕਰਨਾ, ਕਰ ਰਿਹਾ ਅਤੇ ਕਰਦਾ ਰਹੂੰਗਾ ਅਤੇ ਕਰੂੰਗਾ ਵੀ।